ਸਭ ਤੋਂ ਪਹਿਲਾਂ ਤਾਂ ਮੰਦਿਰ ਮਾਤਾ ਵੈਸ਼ਨੋ ਧਾਮ ਪਹੁੰਚਣ ਤੇ ਸਵਾਗਤ ਹੈ ਜੀ। ਜੈਕਾਰਾ ਮਾਂ ਵੈਸ਼ਨੋ ਦੇਵੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਮਾਂ ਚਿੰਤਪੁਰਨੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਇਹ ਨਵਰਾਤਰਿਆਂ ਦਾ ਤਿਉਹਾਰ ਚੱਲ ਰਿਹਾ ਹੈ। ਅੱਜ ਤੀਸਰਾ ਨਵਰਾਤਰਾ ਹੈ। ਸਾਰੀ ਸੰਗਤ ਜਿਹੜੀ ਹੈ ਵਾਇਆ ਹੁਸ਼ਿਆਰਪੁਰ ਹੋ ਕੇ ਜਿਹੜੀ ਚਿੰਤਪੁਰਨੀ ਮਾਤਾ ਦੇ ਦਰਬਾਰ ਨਤਮਸਤਕ ਹੋਣ ਜਾਂਦੀ ਹੈ। ਵਿਚਕਾਰ ਇਹ ਮਾਤਾ ਵੈਸ਼ਨੋ ਦੇਵੀ ਦਾ ਭਵਨ ਹੁਸ਼ਿਆਰਪੁਰ ਵਿਖੇ ਸਥਿਤ ਹੈ। ਇਸ ਦਰਬਾਰ 'ਚ ਸਾਰੇ ਭਗਤਾਂ ਲਈ ਲਗਾਤਾਰ ਪਹਿਲੇ ਨਵਰਾਤਰੇ ਤੋਂ ਹੀ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ। ਜਿੰਨੇ ਵੀ ਭਗਤ ਪੈਦਲ ਯਾਤਰੀ ਜਾਂ ਗੱਡੀਆਂ ਵਾਲੇ ਵਾਇਆ ਹੁਸ਼ਿਆਰਪੁਰ ਹੋ ਕੇ ਚਿੰਤਪੁਰਨੀ ਜਾ ਰਹੇ ਹੈ, ਉਹਨਾਂ ਲਈ ਰਿਹਾਇਸ਼ ਦਾ ਪ੍ਰਬੰਧ ਵੀ ਜਿਹੜਾ ਹੈ ਉਹ ਮੰਦਿਰ ਕਮੇਟੀ ਵੱਲੋਂ ਕੀਤਾ ਗਿਆ ਹੈ। ਇੱਕ ਹਾਲ ਜਿਹੜਾ ਹੈ ਪੂਰੀ ਤਰ੍ਹਾਂ ਨਾਲ ਸਿਰਫ ਤੇ ਸਿਰਫ ਉਹਨਾਂ ਸ਼ਰਧਾਲੂਆਂ ਲਈ ਜਿਹੜਾ ਤਿਆਰ ਹੈ, ਜਿਹੜੇ ਸ਼ਰਧਾਲੂ ਮਾਤਾ ਚਿੰਤਪੁਰਨੀ ਦੇ ਦਰਸ਼ਨਾਂ ਲਈ ਜਾ ਰਹੇ ਹੈ। ਇੱਥੇ ਮੈਂ ਦੱਸਣਾ ਚਾਹਾਂਗਾ ਕਿ ਉਹਨਾਂ ਸ਼ਰਧਾਲੂਆਂ ਤੋਂ ਕੋਈ ਵੀ ਚਾਰਜ ਜਿਹੜਾ ਹੈ ਉਹ ਮੰਦਿਰ ਕਮੇਟੀ ਨਹੀਂ ਕਰਦੀ। ਸਾਰੀਆਂ ਸਹੂਲਤਾਂ ਜਿਹੜੀਆਂ ਹੈ ਇਸ ਮੰਦਿਰ ਕਮੇਟੀ ਸ਼੍ਰੀ ਵੈਸ਼ਨੋ ਧਾਮ ਮਈਆ ਜੀ ਅਸੀਂ ਨੌਕਰ ਤੇਰੇ ਵੱਲੋਂ ਜਿਹੜੀ ਹੈ ਉਹ ਫ੍ਰੀ ਜਿਹੜੀਆਂ ਉਹ ਸਾਰੀ ਸੰਗਤ ਨੂੰ ਦਿੱਤੀਆਂ ਜਾ ਰਹੀਆਂ। ਤੇ ਸਾਰੇ ਸੇਵਾਦਾਰ ਜਿਹੜੇ ਹੈ ਉਹ ਲਗਾਤਾਰ ਵੱਧ ਚੜ੍ਹ ਕੇ ਸਾਡੇ ਪ੍ਰਧਾਨ ਸ਼ਾਮ ਲਾਲ ਜੀ ਹੈ, ਇਹਨਾਂ ਦੀ ਅਗਵਾਈ ਹੇਠ ਜਿਹੜਾ ਕੰਮ ਕਰ ਰਹੇ ਹੈ। ਸਵੇਰ ਤੋਂ ਸ਼ਾਮ ਤੱਕ, ਰਾਤ ਤੱਕ ਜਿਹੜੀ ਹੈ ਸੰਗਤ ਆ ਰਹੀ ਹੈ, ਜਾ ਰਹੀ ਹੈ ਤੇ ਸਾਡੇ ਜਿਹੜੇ ਸੇਵਾਦਾਰ ਹੈ ਉਹ ਵੀ ਉਹਨਾਂ ਦੀ ਸੇਵਾ ਲਈ ਹਰ ਵੇਲੇ ਤਿਆਰ ਬੈਠੇ ਹੈ। ਤੇ ਅਸੀਂ ਆਸ ਕਰਦੇ ਹਾਂ ਕਿ ਇਹ ਮੇਲਾ ਜਿਹੜਾ ਹੈ ਬਹੁਤ ਵਧੀਆ ਤਰੀਕੇ ਨਾਲ ਸੰਪੰਨ ਹੋਏਗਾ। ਮਾਤਾ ਰਾਣੀ ਦੀ ਕਿਰਪਾ ਇਉਂ ਹੀ ਸਾਰੇ ਭਗਤਾਂ ਤੇ ਵਰਸਦੀ ਰਹੇਗੀ।
ਸ਼ਰਧਾਲੂਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਸ਼ਰਧਾਲੂਆਂ ਨੂੰ ਅਸੀਂ ਇਹ ਕਹਿਣਾ ਚਾਹਾਂਗੇ ਕਿ ਜਿੱਥੇ ਅਸੀਂ ਮਾਤਾ ਚਿੰਤਪੁਰਨੀ ਦਰਬਾਰ ਤੇ ਨਤਮਸਤਕ ਹੋਣ ਜਾ ਰਹੇ ਹਾਂ, ਉੱਥੇ ਇੱਕ ਗੱਲ ਦਾ ਧਿਆਨ ਜ਼ਰੂਰ ਰੱਖੋ ਕਿ ਜਿਵੇਂ ਸਾਫ਼ ਸਫਾਈ ਦਾ ਹੋ ਗਿਆ, ਤੁਸੀਂ ਅੱਜਕੱਲ ਪੋਲੀਥੀਨ ਦਾ ਜਿਹੜਾ ਪ੍ਰਯੋਗ ਉਹ ਨਾ ਕਰਨ, ਜਿੰਨਾ ਹੋ ਸਕੇ ਉਹ ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਵੇ ਤਾਂ ਜ਼ਿਆਦਾ ਬਿਹਤਰ ਹੈ। ਦੂਸਰਾ, ਸ਼ਰਧਾ ਪੂਰਵਕ ਜੇ ਆਪਾਂ ਦਰਬਾਰ 'ਤੇ ਨਤਮਸਤਕ ਹੁੰਦੇ ਹਾਂ ਤਾਂ ਉਸਦੇ ਕੀ ਕਹਿਣੇ ਹਨ, ਕਿਉਂਕਿ ਕੁਝ ਅਸੀਂ ਦੇਖ ਰਹੇ ਹਾਂ ਕਿ ਬਾਹਰ ਰੋਡ ਤੇ ਕੁਝ ਹੁੱਲੜਬਾਜ਼ ਵੀ ਜਿਹੜੇ ਹੈ ਉਹ ਰੋਡ ਤੇ ਚੱਲ ਰਹੇ ਹੈ ਤੇ ਉਹਨਾਂ ਨੂੰ ਜ਼ਰੂਰ ਬੇਨਤੀ ਹੈ ਕਿ ਇਹ 5-7 ਦਿਨ ਜਿਹੜੇ ਹੈ ਇਹਨਾਂ ਸ਼ਰਧਾਲੂਆਂ ਲਈ ਹੀ ਰਹਿਣ ਦੇਣ, ਇਹਨਾਂ ਦੀ ਆਸਥਾ 'ਚ, ਇਹਨਾਂ ਦੀ ਸ਼ਰਧਾ 'ਚ ਵਿਘਨ ਨਾ ਪਾਉਣ।
ਹੁੱਲੜਬਾਜ਼ਾਂ ਦੇ ਲਈ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਪ੍ਰਸ਼ਾਸਨ ਨੂੰ ਇਹੀ ਅਪੀਲ ਹੈ ਸਾਡੀ ਕਿ ਇਹਨਾਂ ਤੇ ਜ਼ਰੂਰ ਲਗਾਮ ਕੱਸੀ ਜਾਵੇ, ਕਿਉਂਕਿ ਹੁਸ਼ਿਆਰਪੁਰ ਦਾ ਨਾਮ ਜਿਹੜਾ ਹੈ ਉਹ ਇਸ ਵੇਲੇ ਅੱਜ ਪੂਰੇ ਵਰਲਡ 'ਚ ਜਿਹੜਾ ਹੈ ਹੁਸ਼ਿਆਰਪੁਰ ਨੂੰ ਦੇਖ ਰਿਹਾ ਹੈ, ਕਿਉਂਕਿ ਸਾਰੀ ਸੰਗਤ ਜਿਹੜੀ ਹੈ ਉਹ ਵਾਇਆ ਹੁਸ਼ਿਆਰਪੁਰ ਹੋ ਕੇ ਹੀ ਚਿੰਤਪੁਰਨੀ ਨੂੰ ਜਾ ਰਹੀ ਹੈ। ਇਸ ਕਰਕੇ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਇਸ ਗੱਲ ਦਾ ਖਾਸ ਧਿਆਨ ਰੱਖਿਆ ਜਾਵੇ, ਉਹਨਾਂ ਲੋਕਾਂ ਤੇ ਨੱਥ ਪਾਈ ਜਾਏ ਜਿਹੜੇ ਕਿ ਅਜਿਹੇ ਮੇਲੇ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਹੈ।